ਸੰਸਾਰ ਯੁੱਧ ਤੀਜੇ ਦੀਆਂ ਤਿਆਰੀਆਂ ਪੂਰੇ ਜ਼ੋਰਾਂ ਤੇ ਹੋ ਗਈਆਂ। ਹੋ ਕੀ ਰਿਹਾ ਸਾਰੇ ਪਾਸੇ, ਸ਼ੇਅਰ ਕਰਿਓ ਭਰਾਵੋ। ਸਾਡੇ ਵਾਲੇ ਲੋਕ ਕੀ ਦੇਖਦੇ ਆ, ਮੈਨੂੰ ਕਈ ਪੁੱਛੀ ਜਾਂਦੇ, "ਭਾਜੀ, ਕੁੱਲੜ ਪੀਜ਼ਾ ਕੈਨੇਡਾ ਆ ਗਿਆ।" ਲਓ ਜੀ, ਉਧਰੋਂ ਸੰਸਾਰ ਯੁੱਧ ਆਉਣ ਲੱਗਿਆ, ਸਾਨੂੰ ਕੁੱਲੜ ਪੀਜ਼ੇ ਦੀ ਪਈ ਉਹ ਵੀਡੀਓ ਦੀ। ਦੇਖੋ ਜੀ, ਹੋ ਕੀ ਰਿਹਾ ਆ ਬਾਈ ਜੀ, ਸਾਰਿਆਂ ਨੂੰ ਵੈਸੇ ਤਾਂ ਪਤਾ ਹੀ ਹੋਣਾ, ਈਰਾਨ ਨੇ ਆਪਣੇ ਇਲੂਮਨਾਤੀ ਵਾਲਿਆਂ ਤੇ ਕਰਤਾ, ਹਾਂਜੀ, ਮਿਜ਼ਾਈਲਾਂ ਮਾਰੀਆਂ। ਤੇ ਬਾਈਡਨ ਨੇ ਕੀ ਕਿਹਾ ਇਹਨਾਂ ਨੂੰ, ਨੇਤਨਯਾਹੂ ਨੂੰ, ਤੇ ਈਰਾਨ ਵਾਲਿਆਂ ਦੇ ਨਾਲ ਕੌਣ ਕੌਣ ਆ, ਸਾਰਾ ਆਪਾਂ ਸ਼ੋਅ ਕਰਦੇ ਆ, ਸ਼ੇਅਰ ਕਰਿਓ। ਤੇ ਇੱਧਰ ਭੇਡਾਂ ਐਵੇਂ ਮੋਦੀ ਦੀਆਂ, ਇਹਨਾਂ ਨੂੰ ਕੋਈ ਦੱਸਣ ਵਾਲਾ ਹੋਵੇ, ਸਾਰਿਆਂ ਤੋਂ ਜ਼ਿਆਦਾ ਗਊ ਮਾਤਾ ਇਲੂਮਨਾਤੀ ਵਾਲੇ ਖਾਂਦੇ ਆ, ਜਿਨ੍ਹਾਂ ਦਾ ਝੰਡਾ ਚੱਕੀ ਘੁੰਮਦੇ ਆ, ਹੈਂ। ਇਹ ਸਭ ਤੋਂ ਜ਼ਿਆਦਾ ਗਊ ਮਾਤਾ ਦਾ ਮਾਸ ਖਾਂਦੇ ਆ, ਹੈਂ। ਇਹ ਕਿੱਥੋਂ ਤੁਹਾਡੇ ਸਕੇ ਹੋ ਗਏ? ਤੁਸੀਂ ਐਵੇਂ ਹੀ, ਤੂੰ ਕੌਣ ਮੈਂ ਖਾਊਂਗਾ, ਉਹ ਇਹਨਾਂ ਦਾ ਹਾਲ ਆ, ਹੈਂ। ਦੇਖੋ ਐਵੇਂ ਹੀ ਅਖੇ ਜੀ ਆਪਾਂ ਇਹਨਾਂ ਦੇ ਨਾਲ ਆ, ਆਪਾਂ ਇਰਾਨ ਨੂੰ ਐਂ ਕਰ ਦਾਂਗੇ, ਓਂ ਕਰ ਦਾਂਗੇ, ਉਹ ਜਾ ਭਰਾਵੋ। ਹਾਂਜੀ, ਸੋ ਬਾਈਡਨ ਨੇ ਸਪੈਸ਼ਲ ਐਮਰਜੈਂਸੀ ਸੱਦਿਆ ਆਪਣਾ ਸਾਰਿਆਂ ਨੂੰ, ਵੀ ਉਹਨੂੰ ਜਿੱਦਾਂ ਪਤਾ